ਕੀ ਨਾਮ ਹੈ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਪ੍ਰੀਤ ਸਿੰਘ, ਮੈਂ ਸ੍ਰੀ ਗੁਰੂ ਰਵਿਦਾਸ ਮੰਦਰ ਵਿਖੇ ਗੋਨਿਆਣਾ ਰੋਡ ਨੇੜੇ ਜਗਮੀਤ ਬਰਾੜ ਦੀ ਕੋਠੀ ਵਿੱਚ, ਕੋਠੀ ਦੇ ਨੇੜੇ ਜੋ ਹੈ ਮੰਦਰ ਹੈ, ਉਸ ਦੇ ਵਿੱਚ ਔਨ ਡਿਊਟੀ ਸੇਵਾ ਕਰ ਰਿਹਾ ਹਾਂ। ਰਾਤ 2:35 ਤੇ ਜੋ ਘਟਨਾ ਘਟੀ ਹੈ, ਅਣਪਛਾਤੇ ਵਿਅਕਤੀ ਵੱਲੋਂ ਗੁਰਦੁਆਰਾ ਦੀ ਕੰਧ ਉੱਤੇ ਚੜ੍ਹਿਆ ਗਿਆ ਤੇ ਜਦੋਂ ਅਸੀਂ ਉਸ ਨੂੰ ਦੇਖਿਆ ਤਾਂ ਰੌਲਾ ਪਾਇਆ ਤਾਂ ਮੁਹੱਲਾ ਨਿਵਾਸੀਆਂ ਨੂੰ ਬੁਲਾਇਆ, ਤਾਂ ਇਸ ਤੋਂ ਬਾਅਦ ਪ੍ਰਬੰਧਕ ਕਮੇਟੀ ਨੂੰ, ਸਾਬਕਾ ਕਮੇਟੀ ਨੂੰ ਇਸ ਬਾਰੇ ਸੂਚਿਤ ਕੀਤਾ ਗਿਆ ਤੇ ਬੱਸ ਸਟੈਂਡ ਚੌਂਕੀ ਵਿਖੇ ਇਸ ਦੀ ਰਿਪੋਰਟ ਦਰਜ ਕਰਾਈ ਗਈ। ਹਜੇ ਤੱਕ ਇਸ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ। ਵੀ ਕਿਰਪਾ ਕਰਕੇ ਇਸ ਦੀ ਪੁਸ਼ਟੀ ਕੀਤੀ ਜਾਵੇ ਕਿ ਇਹ ਬੰਦਾ ਅਣਪਛਾਤਾ ਕੌਣ ਹੈ। ਸੀ ਕੈਮਰੇ ਦੀ ਵੀਡੀਓ ਜੋ ਸਾਹਮਣੇ ਆਈ ਹੈ, ਉਸ ਵਿੱਚ ਇਹ ਵਿਅਕਤੀ ਸਾਫ਼ ਦਿਖਾਈ ਦੇ ਰਿਹਾ ਹੈ। ਇਹ ਤੁਹਾਨੂੰ ਅਸੀਂ ਜੋ ਹੈ ਚੈਨਲ ਦੇ ਉੱਪਰ ਪਾ ਕੇ ਸੂਚਿਤ ਕਰਦੇ ਹਾਂ ਕਿ ਇਸ ਦੀ ਪੁਸ਼ਟੀ ਕੀਤੀ ਜਾਵੇ ਤੇ ਸਾਨੂੰ ਇਸ ਦਾ ਪਤਾ, ਇਸ ਤੇ ਛੇਤੀ ਤੋਂ ਛੇਤੀ ਇਸ ਤੇ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਆਪਣਾ ਮਨਪਸੰਦ ਚੈਨਲ sach bolda news।
ਸੋ ਅੱਜ ਹੀ ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ sach bolda news। ਸਭ ਤੋਂ ਫਾਸਟ ਤੇ ਤੇਜ਼ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ sach bolda news।